ਇਹ ਅੱਕੋ ਦੇਸੀ ਆਕਾ ਪੂਰਾ ਕੰਮ ਆਉਂਦਾ ਫੁੱਲ ਏ ਧਕਮਾ ਜੋਖਮਾਂ ਤੇ ਲਾਉਣ ਨੂੰ ਕਮਜ਼ੋਰੀ ਵਾਸਤੇ ਕਿਤੇ ਵੀ ਸ਼ਰੀਰਵਾਸ ਤੇ ਜੋੜਾਂ ਦੇ ਦਰਦਾਂ ਵਾਸਤੇ ਇਹ ਆਕ ਕਾਮਾ ਡੋਡੀਆਂ ਕੰਮ ਆਉਂਦੀਆਂ ਇਹਦੀਆਂ ਡੋਡੀਆਂ ਜਿਹੜੀਆਂ ਲੱਗੀਆਂ ਹਾਂ ਬਾਕੀ ਇਹਦੇ ਪੱਤੇ ਦਾ ਦੁੱਧ ਚੋ ਕੇ ਪੀ ਲੋ ਪਤਾਸੇ ਦੇ ਵਿੱਚ ਪਾ ਕੇ ਤੇ ਨੇਕਾ ਹੀ ਕੰਮ ਕਰਦਾ ਉਹ